ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਨਵੇਂ ਟੌਪਿਕ ਦੇ ਨਾਲ ਆਏ ਹਾਂ, ਬੱਚਿਆਂ ਨੂੰ ਪਾਲਣ ਦਾ ਸਹੀ ਢੰਗ, ਜਾਂ ਫਿਰ ਜਿਨ੍ਹਾਂ ਮਾਪਿਆਂ ਦੇ ਔਰ ਬੱਚਿਆਂ ਦੇ ਆਪਸ ਦੇ ਵਿੱਚ ਰਿਸ਼ਤੇ ਸਹੀ ਨਹੀਂ ਬਣਦੇ, ਕਿਉਂ ਬੱਚੇ ਆਪਣੇ ਮਾਪਿਆਂ ਤੋਂ ਅੱਗੇ ਜਾ ਕੇ ਨਫ਼ਰਤ ਕਰਨ ਲੱਗ ਜਾਂਦੇ ਨੇ ਜਾਂ ਉਹਨਾਂ ਦੀ ਗੱਲ ਨਹੀਂ ਸੁਣਦੇ। ਅੱਜ ਆਪਾਂ ਇਸ ਟੌਪਿਕ ਦੇ ਉੱਪਰ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਾਂਗੇ। ਸੋ ਮੈਂ ਦੀਪ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਲੱਗੀ ਹਾਂ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਦੱਸ ਸਕਦੇ ਹੋ ਜੀ ਕਿ ਤੁਹਾਨੂੰ ਇਹ ਵਿਚਾਰ ਸਹੀ ਲੱਗਦੇ ਨੇ ਜਾਂ ਨਹੀਂ। ਹਾਂਜੀ, ਸਭ ਤੋਂ ਪਹਿਲਾਂ ਨਾ ਮੈਨੂੰ ਸਭ ਤੋਂ ਪਹਿਲਾਂ ਇਹ ਗੱਲ ਲੱਗਦੀ ਹੁੰਦੀ ਹੈ ਕਿ ਪੇਰੈਂਟਸ ਔਰ ਬੱਚਿਆਂ ਦੇ ਵਿੱਚ ਸਭ ਤੋਂ ਵੱਡੀ ਦੂਰੀ ਦਾ ਕਾਰਨ ਪਤਾ ਕੀ ਬਣਦਾ ਵਾ? ਮੈਨੂੰ ਨਾ ਕਿਤੇ ਨਾ ਕਿਤੇ ਇਹਦੇ ਵਿੱਚ ਬੱਚਿਆਂ ਦੀ ਨਾਦਾਨੀ ਨਹੀਂ, ਮੈਨੂੰ ਪੇਰੈਂਟਸ ਦੀ ਸਭ ਤੋਂ ਜ਼ਿਆਦਾ ਗਲਤੀ ਇਹ ਲੱਗਦੀ ਇਹਦੇ ਵਿੱਚ ਕਿ ਜਦੋਂ ਪੇਰੈਂਟਸ ਆਪਣੇ ਬੱਚੇ ਨੂੰ ਸਮਝ ਨਹੀਂ ਪਾਉਂਦੇ, ਉਹ ਪੇਰੈਂਟਸ ਆਪਣੇ ਬੱਚੇ ਨੂੰ ਇਸ ਤਰੀਕੇ ਨਾਲ ਡੀਲ ਕਰਦੇ ਨੇ ਕਿ ਜੋ ਮੈਂ ਕਹਿਣਾ ਵਾ ਤੁਸੀਂ ਉਸੇ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਹੈਂਡਲ ਕਰ। ਨਹੀਂ ਜੀ, ਐਵੇਂ ਨਹੀਂ ਹੋ ਸਕਦਾ। ਜੋ ਇਨਸਾਨ ਇਸ ਸੰਸਾਰ 'ਤੇ ਪਰਮਾਤਮਾ ਨੇ ਪੈਦਾ ਕੀਤਾ ਵਾ, ਉਹਦਾ ਵੀ ਕੋਈ ਓਪੀਨੀਅਨ ਹੋਏਗਾ, ਉਹਦੀ ਵੀ ਕੋਈ ਸੋਚ ਹੋਏਗੀ, ਠੀਕ ਹੈ ਨਾ ਜੀ? ਕਿਉਂਕਿ ਵੇਖੋ, ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਨਾ, ਉਹ ਬਹੁਤ ਸਮਝਦਾਰ ਨੇ, ਮੈਚਿਓਰ ਹੋ ਚੁੱਕੇ ਨੇ। ਉਹ ਤੁਹਾਡੀਆਂ ਰੋਕ ਟੋਕ ਕਰਨ ਦੇ ਨਾਲ, ਨਿੱਕੇ ਨਿੱਕੇ ਗੱਲਾਂ ਉਹਨਾਂ ਨੂੰ ਸਮਝਾਉਣ ਦੇ ਨਾਲ ਉਹ ਨਹੀਂ ਸਮਝਣਗੇ, ਕਿਉਂਕਿ ਉਹਨਾਂ ਨੂੰ ਕੋਈ ਠੋਕਰ, ਕੋਈ ਸਮਾਂ, ਕੋਈ ਵਕਤ ਹੀ ਸਮਝਾ ਸਕਦਾ ਵਾ। ਹਾਂ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਮਾਂ ਪਿਓ ਕਦੇ ਵੀ ਆਪਣੇ ਬੱਚਿਆਂ ਲਈ ਮਾੜਾ ਨਹੀਂ ਸੋਚਦੇ, ਪਰ ਤੁਸੀਂ ਇੱਕ ਚੀਜ਼ ਨੋਟ ਕਰਿਓ, ਭਾਵੇਂ ਤੁਸੀਂ ਉਹਨਾਂ ਲਈ ਮਾੜਾ ਨਹੀਂ ਸੋਚਦੇ, ਜੇ ਤੁਸੀਂ ਉਹਨਾਂ ਨੂੰ ਰੋਕ ਟੋਕ ਵੀ ਕਰਨ ਦੇ ਹੋ, ਉਹਨਾਂ ਨੂੰ ਕਿਸੇ ਕੰਮ ਤੋਂ ਰੋਕਣ ਵੀ ਦਿਓ, ਤੁਸੀਂ ਉਹਨਾਂ ਦੀ ਭਲਾਈ ਲਈ ਰੋਕਣ ਦੇ ਹੋ ਨਾ, ਪਰ ਉਹ ਇਹ ਚੀਜ਼ ਨੂੰ ਨਹੀਂ ਸਮਝ ਸਕਣਗੇ। ਉਹਨਾਂ ਦੇ ਮਨ ਦੇ ਵਿੱਚ ਇਹੀ ਚੀਜ਼ ਆਊਗੀ ਕਿ ਮੇਰੇ ਪੇਰੈਂਟਸ ਮੇਰੇ ਕਿਸੇ ਵੀ ਕੰਮ ਦੇ ਵਿੱਚ ਦਖਲ ਅੰਦਾਜ਼ੀ ਕਰਦੇ ਨੇ, ਕਿ ਮੈਨੂੰ ਪੂਰੀ ਆਜ਼ਾਦੀ ਨਹੀਂ ਦਿੰਦੇ। ਉਹਨਾਂ ਦੇ ਮਨ ਦੇ ਵਿੱਚ ਨਾ ਇਹ ਗੱਲ ਕਿਤੇ ਨਾ ਕਿਤੇ ਖਟਕਦੀ ਰਹੇਗੀ। ਸੋ ਇਸ ਨਾਲੋਂ ਬੈਟਰ ਹੈ ਕਿ ਆਪਾਂ ਨੂੰ ਨਾ ਇਹ ਪੇਰੈਂਟਸ ਨੂੰ ਇਹ ਚਾਹੀਦਾ ਵਾ ਕਿ ਤੁਸੀਂ ਆਪਣੇ ਬੱਚੇ ਦੀ ਨਾ ਚੰਗੀ ਤਰ੍ਹਾਂ ਦਿਲ ਦੀ ਗੱਲ ਨੂੰ ਜਾਣੋ, ਉਹਨਾਂ ਦੇ ਕੋਲ ਬੈਠੋ ਪਿਆਰ ਦੇ ਨਾਲ। ਵੇਖੋ, ਪਿਆਰ ਇੱਕ ਸਭ ਤੋਂ ਵੱਡਾ ਹਥਿਆਰ ਹੈ। ਕਈ ਕਈ ਪੇਰੈਂਟਸ ਦੇ ਮੈਂ ਇਹ ਵੀ ਕਹਿੰਦੇ ਸੁਣਿਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਨਾਲ ਪੜ੍ਹਾਇਆ ਲਿਖਾਇਆ, ਪਰ ਉਹ ਅੱਜ ਸਾਡੀ ਕਦਰ ਨਹੀਂ ਕਰਦੇ। ਵੇਖੋ ਤੁਸੀਂ, ਮੈਂ ਮੰਨਦੀ ਹਾਂ ਕਿ ਇਹ ਚੀਜ਼ ਕੀਤੀ ਹੈ, ਠੀਕ ਹੈ ਨਾ? ਆਪਾਂ ਮਾਂ ਪਿਓ ਦੇ ਨਾਤੇ ਆਪਾਂ ਬੱਚੇ ਬੱਚਿਆਂ ਲਈ ਸਭ ਕੁਛ ਕਰਦੇ, ਪਰ ਆਪਣੇ ਬੱਚੇ ਉਦੋਂ ਹੱਥੋਂ ਨਿਕਲ ਜਾਂਦੇ ਨੇ ਜਦੋਂ ਉਹਨਾਂ ਨੂੰ ਆਪਾਂ ਨੂੰ ਸਮਝਣ ਦਾ ਟਾਈਮ ਹੁੰਦਾ ਹੈ, ਆਪਾਂ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਢਾਲਣਾ ਚਾਹੁੰਦੇ ਹਾਂ। ਆਪਾਂ ਬਚਪਨ 'ਚ ਆਪਣੇ ਬੱਚੇ ਨੂੰ ਜੇ ਜਿਸ ਤਰੀਕੇ ਨਾਲ ਢਾਲਦੇ ਰਹੇ ਹਾਂ ਨਾ, ਆਪਾਂ ਨੂੰ ਲੱਗਦਾ ਕਿ ਉਹ ਹੁਣ ਵੱਡਾ ਹੋ ਕੇ ਵੀ ਆਪਣੇ ਮੁਤਾਬਕ ਹੀ ਚੱਲੇ। ਇਹ ਨਹੀਂ ਹੋ ਸਕਦਾ, ਕਿਉਂਕਿ ਬੱਚੇ ਅੱਜ ਕੱਲ੍ਹ ਮੈਚਿਓਰ ਹੋ ਜਾਂਦੇ ਨੇ, ਜਲਦੀ ਹੋ ਜਾਂਦੇ ਨੇ, ਕਿਉਂਕਿ ਉਹ ਦੇਖੋ ਘਰ ਤੋਂ ਬਾਹਰ ਨਿਕਲਦੇ ਨੇ, ਉਹ ਕਈ ਤਰ੍ਹਾਂ ਦੇ ਲੋਕਾਂ ਦੇ ਵਿੱਚ ਵਿਚਰਦੇ ਨੇ, ਕਈ ਤਰ੍ਹਾਂ ਦੇ ਉਹਨਾਂ ਨੂੰ ਲੋਕ ਮਿਲਦੇ ਨੇ, ਉਹਨਾਂ ਦੀਆਂ ਕਈ ਸੋਚਾਂ ਬਣਦੀਆਂ ਨੇ, ਕਈ ਸੋਚਾਂ ਢਹਿੰਦੀਆਂ ਵਾ। ਅਤੇ ਆਪਾਂ ਨੂੰ ਥੋੜ੍ਹਾ ਜਿਹਾ ਚਾਹੀਦਾ ਕਿ ਆਪਾਂ ਆਪਣੇ ਬੱਚੇ ਦੇ ਦਿਲ ਦੀ ਗੱਲ ਚ ਜਾਣੀਏ ਕਿ ਉਹ ਕੀ ਸੋਚ ਰਿਹਾ ਵਾ, ਠੀਕ ਹੈ ਨਾ? ਇਸ ਤਰੀਕ ਨੂੰ ਆਪਾਂ ਆਪਣੇ ਉਹਦੇ 'ਤੇ ਜ਼ਬਰਦਸਤੀ ਜਾਂ ਉਹਦੇ 'ਤੇ ਰੋਅਬ ਪਾਉਣ ਦੀ ਬਜਾਏ ਉਹ ਜੋ ਚੀਜ਼ ਸੋਚ ਰਿਹਾ ਵਾ ਉਹਨੂੰ ਉਸੇ ਮੁਤਾਬਕ ਹੀ, ਕਿ ਉਸ ਬੱਚੇ ਨੂੰ ਪਤਾ ਵੀ ਨਾ ਲੱਗੇ ਕਿ ਮੇਰੇ ਪੇਰੈਂਟਸ ਮੇਰਾ ਮੇਰੀ ਗੱਲ ਨੂੰ ਖਤਮ ਕਰਨ ਦੇ ਨੇ ਜਾਂ ਮੈਨੂੰ ਰੋਕ ਟੋਕਣ ਦੇ। ਤੁਸੀਂ ਉਸੇ ਗੱਲ ਨੂੰ ਕਿਸੇ ਲਹਿਜੇ ਦੇ ਨਾਲ ਸਮਝਾ ਦਿਓ, ਜੋ ਚੀਜ਼ ਉਹ ਕਰਨਾ ਚਾਹੁੰਦਾ ਉਹਨੂੰ ਸਹੀ ਦਿਸ਼ਾ ਦੇ ਵਿੱਚ ਕਰਕੇ ਤੋਰ ਦਿਓ, ਠੀਕ ਹੈ ਨਾ? ਇੱਕ ਦੋ ਵਾਰ ਉਹਨੂੰ ਉਹ ਚੀਜ਼ ਕਰ ਲੈਣ ਦਿਓ।
ਪਰ ਉਹਨੂੰ ਸਹੀ ਦਿਸ਼ਾ ਦੇ ਨਾਲ ਉਹਨੂੰ ਤੋਰੋ। ਰੋਕ ਟੋਕ ਕਰਕੇ ਜਾਂ ਰੋਅਬ ਪਾ ਕੇ ਤੁਸੀਂ ਕਹੋਗੇ ਕਿ ਮੈਂ ਆਪਣੇ ਬੱਚੇ ਨੂੰ ਸਹੀ ਹੈਂਡਲ ਕਰਾਂ, ਨਹੀਂ ਜੀ, ਉਹ ਭਾਵੇਂ ਥੋੜ੍ਹੇ ਟਾਈਮ ਵਾਸਤੇ ਤੁਹਾਡੀ ਗੱਲ ਮੰਨ ਲਏ, ਪਰ ਉਹ ਸਦਾ ਲਈ ਤੁਹਾਡੇ ਉਹਦੇ ਦਿਲ ਦੇ ਵਿੱਚ ਤੁਹਾਡੇ ਲਈ ਨਫ਼ਰਤ ਪੈਦਾ ਹੁੰਦੀ ਜਾਏਗੀ ਕਿ ਇਹਨਾਂ ਨੇ ਮੈਨੂੰ ਰੋਕਣਾ ਟੋਕਣਾ, ਅਤੇ ਉਹ ਨੈਕਸਟ ਟਾਈਮ ਆਪਣੀ ਕੋਈ ਵੀ ਗੱਲ ਤੁਹਾਡੇ ਨਾਲ ਸ਼ੇਅਰ ਨਹੀਂ ਕਰੇਗਾ, ਠੀਕ ਹੈ ਨਾ? ਸੋ ਸਭ ਤੋਂ ਪਹਿਲਾਂ ਮੈਨੂੰ ਇਹੀ ਲੱਗਦਾ ਕਿ ਪੇਰੈਂਟ ਜਦੋਂ ਬਣਦੇ ਹੋ ਤੁਸੀਂ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਆਪਣੇ ਬੱਚੇ ਨੂੰ ਕਿਸ ਤਰੀਕੇ ਨਾਲ ਹੈਂਡਲ ਕਰਨਾ ਵਾ, ਠੀਕ ਹੈ ਨਾ? ਜਾਂ ਤਾਂ ਤੁਸੀਂ ਬੱਚੇ ਨੂੰ ਬਚਪਨ ਤੋਂ ਹੀ, ਸਟਾਰਟਿੰਗ ਤੋਂ ਹੀ ਇਸ ਲਿਹਾਜ਼ੇ ਦੇ ਨਾਲ ਪਾਲੋ, ਇੱਕ ਡਿਸਿਪਲਨ ਬਣਾਓ ਕਿ ਉਹ ਵੱਡੇ ਹੁੰਦੇ ਤੱਕ ਉਹ ਡਿਸਿਪਲਨ ਦੀ ਜਦੋਂ ਨਾ ਡਿਸਿਪਲਨ ਨੂੰ ਮੰਨੇਗਾ ਕਿ ਉਹਦੇ ਆਪਣੇ ਆਪ ਦੇ ਦਿਲ ਨੂੰ ਕੁਛ ਹੋਵੇ ਕਿ ਮੈਂ ਇਹ ਚੀਜ਼ ਐਵੇਂ ਕਰਨੀ ਸੀ, ਐਵੇਂ ਨਹੀਂ ਹੋਈ। ਅਤੇ ਜੇ ਤੁਸੀਂ ਸਟਾਰਟਿੰਗ ਤੋਂ ਡਿਸਿਪਲਨ ਨਹੀਂ ਪਾਲਿਆ, ਹੁਣ ਤੁਸੀਂ ਚਾਹੁੰਦੇ ਕਿ ਉਹ ਬੱਚਾ ਡਿਸਿਪਲਨ 'ਚ ਆਵੇ, ਤਾਂ ਉਹ ਨਹੀਂ ਹੋ ਸਕਦਾ। ਇਸ ਨਾਲੋਂ ਬੈਟਰ ਇੱਕੋ ਤਰੀਕਾ ਕਿ ਤੁਸੀਂ ਆਪਣੇ ਬੱਚੇ ਦੇ ਸੋਚ ਵਿਚਾਰ ਨੂੰ ਸਮਝੋ, ਉਹ ਜੋ ਕਰਨਾ ਚਾਹੁੰਦਾ, ਅਤੇ ਫਿਰ ਉੱਥੇ ਉਹਨੂੰ ਸਹੀ ਦਿਸ਼ਾ ਦੇ ਵਿੱਚ ਇੱਕ ਰਸਤਾ ਵਿਖਾਓ ਅਤੇ ਉਹਦੀ ਮਰਜ਼ੀ ਦੇ ਮੁਤਾਬਕ ਉਹ ਜਿਵੇਂ ਉਹ ਚਾਹੁੰਦਾ ਵੀ ਉਹਦੀ ਖੁਸ਼ੀ ਵੀ ਵਿੱਚ ਹੋਵੇ ਅਤੇ ਤੁਹਾਡੀ ਖੁਸ਼ੀ ਵੀ ਵਿੱਚ ਹੋਵੇ ਅਤੇ ਮਿਲ ਕੇ ਚੱਲੋ। ਇਹੋ ਜਿਹੇ ਬੱਚੇ ਕਦੇ ਵੀ ਗਲਤ ਕੰਮ ਦੇ ਵਿੱਚ ਨਹੀਂ ਪੈਂਦੇ, ਠੀਕ ਹੈ ਜੀ। ਸੋ ਮੈਂ ਕੁਛ ਪੁਆਇੰਟ ਨੋਟ ਕੀਤੇ ਨੇ ਵੀ ਜਿਹੜੇ ਪੇਰੈਂਟਸ ਔਰ ਬੱਚੇ ਇੱਕ ਦੂਜੇ ਤੋਂ ਦੂਰ ਹੋਣ ਦੇ ਨੇ ਅੱਜ ਕੱਲ੍ਹ ਦੇ ਟਾਈਮ 'ਚ ਕਿਉਂ ਹੁੰਦੇ ਨੇ, ਭਾਵੇਂ ਉਹ ਆਫਟਰ ਮੈਰਿਜ ਹੋਵੇ ਚਾਹੇ ਉਹ ਬਿਫੋਰ ਮੈਰਿਜ ਹੋਵੇ। ਇਹ ਦੋਨੇ ਦੇ ਵਿੱਚ ਪੇਰੈਂਟਸ ਅਤੇ ਬੱਚੇ ਅੱਜ ਕੱਲ੍ਹ ਥੋੜ੍ਹਾ ਜਿਹਾ ਨਾ ਕੰਪਲੀਕੇਟਡ ਹੁੰਦੇ ਜਾ ਰਹੇ ਨੇ। ਸਭ ਤੋਂ ਪਹਿਲਾ ਪੁਆਇੰਟ ਹੈਗਾ ਜੀ, ਮੈਨੂੰ ਲੱਗਦਾ ਕਿ ਰੋਕ ਟੋਕ ਬੰਦ ਕਰੋ। ਤੁਸੀਂ ਆਪਣੇ ਫੈਸਲੇ ਬੱਚਿਆਂ 'ਤੇ ਥੋਪਣੇ ਬੰਦ ਕਰ ਦਿਓ, ਉਹਨਾਂ ਨੂੰ ਰੋਕ ਟੋਕ ਕਰਨੀ ਬੰਦ ਕਰੋ। ਤੁਸੀਂ ਸਾਡੇ ਨਾਲ ਇੱਥੇ ਇੱਕ ਫੈਮਿਲੀ ਮੈਂਬਰ ਹੀ ਨੇ, ਥੋੜ੍ਹੇ ਜਿਹੇ ਲਾਗੇ ਰਹਿੰਦੇ ਨੇ, ਉਹਨਾਂ ਨੂੰ ਨਾ ਮੈਂ ਅਕਸਰ ਵੇਂਹਦੇ ਰਹਿੰਦੇ ਕਿ ਉਹ ਨਿੱਕੀ ਨਿੱਕੀ ਗੱਲ 'ਤੇ ਨਾ ਬੈਠੇ ਟੋਕਦੇ ਰਹਿਣਗੇ, ਆਹ ਐਵੇਂ ਕਰ ਲਓ, ਅਸੀਂ ਆਪਣੇ ਟਾਈਮ 'ਚ ਐਵੇਂ ਕਰਦੇ ਹੁੰਦੇ ਸੀ, ਤੁਸੀਂ ਆਪਣੇ ਟਾਈਮ 'ਚ ਐਵੇਂ ਨਹੀਂ ਕਰਦੇ, ਠੀਕ ਹੈ ਨਾ? ਉਹਦੇ ਨਾਲ ਵੇਖੋ, ਜੋ ਤੁਹਾਡਾ ਟਾਈਮ ਸੀ ਉਹ ਲੰਘ ਚੁੱਕਿਆ ਵਾ, ਹੁਣ ਜੋ ਟਾਈਮ ਉਹ ਬਦਲ ਚੁੱਕਿਆ ਵਾ। ਟਾਈਮ 'ਤੇ ਸਮਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਬਦਲਦਾ ਹੀ ਰਹਿੰਦਾ। ਵੇਖੋ, ਦੋ ਹਜ਼ਾਰ ਵੀਹ 'ਚ ਕੁਛ ਸੀ, ਦੋ ਹਜ਼ਾਰ ਇੱਕੀ 'ਚ ਕੁਛ ਹੋ ਗਿਆ, ਹੁਣ ਦੋ ਹਜ਼ਾਰ ਪੱਚੀ ਚੱਲਣ ਦਿਆ, ਇਹਦੇ ਵਿੱਚ ਕੁਛ ਹੋਰ ਚੇਂਜ ਹੋ ਗਿਆ। ਅਤੇ ਤੁਸੀਂ ਉਹ ਪੁਰਾਣੀਆਂ ਸਮਾਂ ਦੀਆਂ ਚੀਜ਼ਾਂ ਉਹਨਾਂ ਨੂੰ ਦੱਸ ਦੱਸ ਕੇ ਅਤੇ ਓਵਰਟੇਕ ਨਾ ਕਰੋ। ਉਹਨਾਂ ਨੂੰ ਰੋਕ ਟੋਕ ਕਰੋਗੇ, ਬੱਚਾ ਇਸ ਦੇ ਨਾਲ ਚਿੜਚਿੜਾ ਹੋਏਗਾ, ਨਾ ਕਿ ਉਹ ਤੁਹਾਡੀ ਗੱਲ ਨੂੰ ਸਮਝੇਗਾ ਨਹੀਂ। ਤੁਹਾਨੂੰ ਲੱਗਦਾ ਨਾ ਕਿ ਉਹ ਚੀਜ਼ ਇਹ ਸਮਝੂਗਾ, ਉਹ ਸਮਝਣ ਦੀ ਬਜਾਏ ਚਿੜਚਿੜਾ ਹੁੰਦਾ ਜਾਏਗਾ ਵੀ ਇਹਦਾ ਤਾਂ ਕੰਮ ਹੀ ਇਹਨੇ ਬੋਲੀ ਜਾਣਾ। ਉਹ ਤੁਹਾਨੂੰ ਇੱਕ ਦਿਨ ਇਗਨੋਰ ਕਰਨਾ ਸ਼ੁਰੂ ਕਰੇਗਾ। ਇਸ ਲਈ ਪੇਰੈਂਟਸ ਪਲੀਜ਼ ਤੁਸੀਂ ਆਪਣੇ ਬੱਚੇ ਨੂੰ ਰੋਕ ਟੋਕ ਕਰਨ ਦੀ ਬਜਾਏ ਥੋੜ੍ਹਾ ਜਿਹਾ ਉਹਨਾਂ ਦਾ ਇੰਟਰਸਟ ਸਮਝੋ ਕਿ ਉਹਨਾਂ ਦੇ ਇੰਟਰਸਟ ਕਿਹੜੀ ਚੀਜ਼ ਦੇ ਵਿੱਚ, ਉਹਦੇ ਨਾਲ ਤੁਸੀਂ ਆਪਣਾ ਲੈਵਲ ਅਪ ਸੈੱਟ ਕਰੋ। ਨਾਲੇ ਤੁਹਾਡੇ ਬੱਚੇ ਦੀ ਖੁਸ਼ੀ ਵੀ ਹੋਏਗੀ ਅਤੇ ਤੁਹਾਨੂੰ ਵੀ ਖੁਸ਼ੀ ਹੋਏਗੀ, ਬੱਚਾ ਤੁਹਾਡੇ ਕਦੀ ਹੱਥਾਂ 'ਚੋਂ ਬਾਹਰ ਨਹੀਂ ਜਾਏਗਾ। ਨੰਬਰ ਦੋ ਹੈਗਾ ਜੀ, ਗੁਣਾਂ ਨੂੰ ਪਹਿਚਾਣੋ। ਹਰ ਬੱਚੇ ਦੇ ਵਿੱਚ ਹਰ ਪਰਮਾਤਮਾ ਨੇ ਸੋਰੀ ਪਰਮਾਤਮਾ ਨੇ ਹਰ ਪਰ ਬੱਚੇ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਭੇਜਿਆ ਹੁੰਦਾ। ਕੋਈ ਵੀ ਇਨਸਾਨ ਜੋ ਧਰਤੀ 'ਤੇ ਆਇਆ ਤਾਂ ਉਹਦੇ ਵਿੱਚ ਕੋਈ ਨਾ ਕੋਈ ਖਾਸੀਅਤ ਜ਼ਰੂਰ ਹੁੰਦੀ ਹੈ। ਆਪਣੇ ਬੱਚੇ ਦੀ ਉਹ ਖਾਸੀਅਤ ਪਹਿਚਾਣੋ ਕਿ ਤੁਹਾਡੇ ਬੱਚੇ ਦਾ ਇੰਟਰਸਟ ਜ਼ਿਆਦਾ ਕਿਹੜੀ ਚੀਜ਼ ਦੇ ਵਿੱਚ ਬਣਨ ਦਿਆ ਵਾ, ਠੀਕ ਹੈ ਨਾ? ਆਪਣੇ ਇਹ ਨਾ ਕਹੋ ਕਿ ਤੁ ਜਿਵੇਂ ਨਾ ਮੈਂ ਕਈ ਪੇਰੈਂਟਸ ਵੇਖੇ ਨੇ, ਉਹ ਬੱਚੇ ਨੂੰ ਕਹਿਣਗੇ, ਜਿਵੇਂ ਬੱਚੇ ਨੇ ਟੈਂਨਥ ਪਾਸ ਕਰ ਲਈ ਨਾ, ਟੈਂਨਥ ਉਹਦੀ ਕਲੀਅਰ ਹੁੰਦੀ, ਤੇ ਉਹਨੂੰ ਪਲੱਸ ਵਨ 'ਚ ਕਹਿਣਗੇ ਕਿ ਤੂੰ ਮੈਡੀਕਲ ਰੱਖ। ਕਿਉਂ ਰੱਖ ਜੀ? ਤੁਸੀਂ ਵੇਖੋਗੇ ਤੁਹਾਡੇ ਬੱਚੇ ਦਾ, ਉਹ ਬੱਚਾ ਮੇਰੇ ਕੋਲ ਇੱਕ ਸੀਗਾ, ਉਹ ਕਹਿੰਦਾ ਕਿ ਮੈਂ ਦੀਦੀ ਕਮਰਸ ਦੇ ਵਿੱਚ ਪੂਰਾ ਕੰਫਰਟੇਬਲ ਹਾਂ, ਕਿ ਮੈਂ ਕਮਰਸ ਵਾਲਾ ਬੈਚ ਉਹਨੇ ਵਧੀਆ ਹੈਂਡਲ ਕਰ ਲੈਣਾ ਸੀ। ਪਰ ਉਹਦੇ ਪੇਰੈਂਟਸ ਮਤਲਬ ਜ਼ੋਰ ਜ਼ਬਰਦਸਤੀ ਕਰਕੇ ਉਹ ਆਪਣੀ ਸੋਚ ਦੇ ਮੁਤਾਬਕ ਕਿ ਮੈਂ ਆਪਣੇ ਬੱਚੇ ਨੂੰ ਇਹ ਚੀਜ਼ ਬਣਾਉਣਾ ਵਾ, ਠੀਕ ਹੈ, ਉਹਨੂੰ ਮੈਡੀਕਲ ਦਵਾਉਣ ਦਵਾਈ ਉਹਨਾਂ ਨੇ ਮੈਡੀਕਲ ਰਖਵਾਈ, ਅਤੇ ਆਫਟਰ ਨਤੀਜਾ ਕੀ ਹੁੰਦਾ ਕਿ ਉਹ ਬੱਚਾ ਸਾਰੇ ਐਗਜ਼ਾਮ ਦੇ ਵਿੱਚੋਂ ਰਹਿ ਜਾਂਦਾ, ਕਿਉਂਕਿ ਉਹਦਾ ਸਾਰੇ ਸਾਲ ਦੇ ਵਿੱਚ ਕੋਈ ਇੰਟਰਸਟ ਨਹੀਂ ਬਣ ਪਾਉਂਦਾ, ਕਿਉਂਕਿ ਬੱਚੇ ਨੂੰ ਉਹ ਚੀਜ਼ ਨਹੀਂ ਸਮਝ 'ਚ ਆਉਣੀ। ਜੋ ਚੀਜ਼ ਵੱਲ ਬੱਚੇ ਦਾ ਇੰਟਰਸਟ ਹੈ, ਆਪਣੇ ਬੱਚੇ ਦੇ ਗੁਣਾਂ ਨੂੰ ਪਹਿਚਾਣੋ ਕਿ ਮੇਰੇ ਬੱਚੇ ਦੇ ਕਿਸੇ ਦਾ ਗੇਮ 'ਚ ਹੁੰਦਾ ਵਾ, ਉਹ ਬੱਚੇ ਦਾ ਜਿਸ ਚੀਜ਼ ਦੇ ਵਿੱਚ ਤੁਹਾਡਾ ਬੱਚਾ ਪਰਫੈਕਟ ਹੈ, ਉਹਦਾ ਸਾਥ ਦਿਓ ਅਤੇ ਉਹਨੂੰ ਅੱਗੇ ਵਧਣ ਦੇ ਵਿੱਚ ਹੈਲਪ ਕਰੋ। ਇਹ ਚੀਜ਼ ਵੀ ਬੱਚੇ ਦੇ ਦਿਲ ਦੇ ਵਿੱਚ ਤੁਹਾਡੇ ਲਈ ਖਾਸੀਅਤ ਬਣਾਊਗੀ। ਕੰਪੈਰੀਜ਼ਨ ਬੰਦ ਕਰ ਦਿਓ। ਨੰਬਰ ਥ੍ਰੀ, ਕੰਪੈਰੀਜ਼ਨ ਕਿ ਮੈਂ ਉਹਨਾਂ ਦੇ ਬੱਚੇ ਨੇ ਇਹ ਕਰ ਲਿਆ ਅਤੇ ਤੂੰ ਤਾਂ ਕਰਦਾ ਨਹੀਂ, ਜਾਂ ਉਹਨਾਂ ਦਾ ਬੱਚਾ ਡਾਕਟਰ ਬਣ ਗਿਆ ਅਤੇ ਤੂੰ ਕਮਰਸ ਰੱਖੀ ਫਿਰਦਾ, ਉਹਨਾਂ ਦੇ ਬੱਚੇ ਨੇ ਇਹ ਕਰ ਲਿਆ ਅਤੇ ਤੂੰ ਕੁਛ ਵੀ ਨਹੀਂ ਕਰਦਾ। ਇਹੋ ਜਿਹੀਆਂ ਚੀਜ਼ਾਂ ਆਪਣੇ ਬੱਚੇ ਦੇ ਨਾਲ ਕੰਪੈਰੀਜ਼ਨ ਨਾ ਕਰੋ। ਇਹਦੇ ਨਾਲ ਬੱਚੇ ਦੇ ਦਿਲ ਦੇ ਵਿੱਚ ਤੁਹਾਡੇ ਲਈ ਨਫ਼ਰਤ ਪੈਦਾ ਹੋਏਗੀ, ਕਿਉਂਕਿ ਇਹਦੇ ਨਹੀਂ ਤਾਂ ਇਹ ਨਿੱਕੀ ਜਿਹੀ ਗੱਲ ਤੁਹਾਨੂੰ ਲ ਇਹ ਆਪਾਂ ਨੂੰ ਲੱਗਦੀ ਕਿ ਨਿੱਕੀ ਜਿਹੀ ਗੱਲ ਹੈ, ਪਰ ਇਹਦੇ ਬੜੇ ਹੀ ਭਿਆਨਕ ਨਤੀਜੇ ਬਾਅਦ ਵਿੱਚ ਸਾਹਮਣੇ ਆਉਂਦੇ ਨੇ। ਕੰਪੈਰੀਜ਼ਨ ਕਦੇ ਵੀ ਕਿਸੇ ਪੇਰੈਂਟਸ ਨੂੰ ਆਪਣੇ ਬੱਚੇ ਦਾ ਦੂਸਰੇ ਬੱਚੇ ਦੇ ਨਾਲ ਨਾ ਕਰੋ, ਕਿਉਂਕਿ ਹੋ ਸਕਦਾ ਕਿ ਜੋ ਤੁਹਾਡੇ ਬੱਚੇ ਦੇ ਵਿੱਚ ਗੁਣ ਹੈਗਾ ਵਾ, ਉਹ ਦੂਸਰੇ ਬੱਚੇ 'ਚ ਹੋਏ ਹੀ ਨਾ। ਠੀਕ ਹੈ ਨਾ? ਸਾਰਿਆਂ ਨੂੰ ਇਹੀ ਲੱਗਦਾ ਹੁੰਦਾ ਕਿ ਮੇਰੇ ਬੱਚੇ ਨਾਲੋਂ ਅਗਲਾ ਬੱਚਾ ਬੈਟਰ ਹੈ। ਨਹੀਂ, ਪਰ ਤੁਹਾਡਾ ਬੱਚਾ ਵੀ ਬੈਟਰ ਹੈ, ਬਸ ਤੁਸੀਂ ਉਹਨੂੰ ਪਹਿਚਾਣੋ ਕਿ ਉਹਦੇ ਵਿੱਚ ਇੰਟਰਸਟ ਕਿਹੜੀ ਚੀਜ਼ ਦਾ ਵਾ। ਨੰਬਰ ਫੋਰ, ਅੱਗੇ ਵਧਣ ਦਿਓ। ਹਾਂਜੀ, ਇਹ ਵੀ ਨਾ ਮੈਨੂੰ ਬੜਾ ਖਾਸ ਟੋਪਿਕ ਲੱਗਦਾ ਵਾ। ਇਹਦੇ ਵਿੱਚ ਕਈ ਪੇਰੈਂਟਸ ਹੁੰਦੇ ਨੇ ਜਿਨ੍ਹਾਂ ਨੇ ਨਾ ਸਾਰੀ ਉਮਰ ਆਪ, ਭਾਵੇਂ ਉਹ ਗਰੀਬੀ ਦੀ ਹਾਲਤ ਕਹਿ ਦਿਓ, ਕੋਈ ਮਜਬੂਰੀ ਕਰਕੇ ਆਪ ਉਹਨਾਂ ਨੇ ਖੁੱਲ੍ਹੇ ਮਾਹੌਲ ਦੇ ਵਿੱਚ ਸਾਹ ਨਹੀਂ ਲਿਆ ਹੋਇਆ ਹੁੰਦਾ। ਆਪ ਉਹਨਾਂ ਨੇ ਕਈ ਉਹਨਾਂ ਦੇ ਸ਼ੌਂਕ ਅੰਦਰ ਹੀ ਅੰਦਰ ਮਾਰੇ ਹੁੰਦੇ ਨੇ, ਪਰ ਤੁਸੀਂ ਅਤੇ ਉਹ ਅੱਗੋਂ ਕੀ ਕਰਦੇ ਨੇ, ਮੰਨ ਲਓ ਜਿਵੇਂ ਕੋਈ ਘੁੰਮਣ ਵਾਲੀ ਜਗ੍ਹਾ ਹੈ, ਕੋਈ ਪੇਰੈਂਟਸ ਗਰੀਬ ਮਾਤੜ ਵਿਚਾਰਾ ਨਹੀਂ ਉਹ ਜਗ੍ਹਾ 'ਤੇ ਜਾ ਸਕਿਆ, ਤਾਂ ਉਹ ਅਗਾੜੀ ਆਪਣੇ ਬੱਚੇ ਨੂੰ ਵੀ ਨਹੀਂ ਲੈ ਕੇ ਜਾਂਦੇ। ਅਗਰ ਉਹ ਜਾਂਦੇ ਨੇ ਤਾਂ ਉਹ ਉਹਨਾਂ ਨੂੰ ਵੀ ਰੋਕ ਦਿੰਦੇ, ਨਹੀਂ ਨਹੀਂ, ਤੁਸੀਂ ਨਹੀਂ ਉੱਥੇ ਜਾਣਾ। ਕਿਉਂ ਜੀ? ਜੇ ਤੁਸੀਂ ਜੋ ਚੀਜ਼ ਤੁਸੀਂ ਖੁਦ ਨਹੀਂ ਨਾ ਕਰ ਸਕਦੇ, ਤੁਸੀਂ ਆਪਣੇ ਬੱਚੇ ਨੂੰ ਕਰਨ ਦਿਓ, ਉਹਨੂੰ ਅੱਗੇ ਵਧਣ ਦਿਓ, ਕਿਉਂਕਿ ਜੇ ਉਹ ਜੰਜੀਰਾਂ ਤੁਸੀਂ ਆਪਣੇ, ਤੁਹਾਡੀ ਮਜਬੂਰੀ ਨੇ ਤੁਹਾਡੇ ਪੈਰ 'ਚ ਜੰਜੀਰਾਂ ਪਾਈਆਂ ਸੀ, ਤੁਸੀਂ ਆਪਣੇ ਬੱਚੇ ਦੇ ਪੈਰਾਂ 'ਚ ਕਿਉਂ ਪਾਉਂਦੇ ਜੇ? ਉਹਨੂੰ ਅੱਗੇ ਵਧਣ ਦਿਓ, ਅੱਗੇ ਵਧੂਗਾ ਅਕਸਰ ਨੂੰ ਤਾਂ ਹੀ ਉਹਨੂੰ ਦੁਨੀਆਂਦਾਰੀ ਦੀ ਸਮਝ ਆਏਗੀ। ਜੇ ਤੁਸੀਂ ਆਪਣੇ ਬੱਚੇ ਨੂੰ ਅੰਦਰ ਹੀ ਵਾੜ ਵਾੜ ਕੇ ਰੱਖੋਗੇ, ਨਹੀਂ ਤੂੰ ਐਵੇਂ ਨਹੀਂ ਕਰਨਾ, ਨਹੀਂ ਤੂੰ ਐਵੇਂ ਨਹੀਂ ਕਰਨਾ, ਉਹ ਬੱਚੇ ਦਾ ਮਾਇੰਡ ਲੈਵਲ ਜਿਹੜਾ ਕਿ ਉੱਥੇ ਕੁ ਹੀ ਸੈੱਟ ਹੋ ਜਾਣਾ ਅਤੇ ਉਹ ਅੱਗੇ ਜਾ ਕੇ ਆਪਣੇ ਸਹੀ ਫੈਸਲੇ ਕਦੇ ਨਹੀਂ ਕਰ ਸਕੂਗਾ। ਨੰਬਰ ਫਾਈਵ ਹੈਗਾ ਜੀ, ਆਪਣੇ ਫੈਸਲੇ ਨਾ ਥੋਪੋ। ਹਾਂਜੀ, ਇਹ ਮੈਂ ਤੁਹਾਡੇ ਨਾਲ ਪਹਿਲਾਂ ਵੀ ਇਹ ਡਿਸਕਸ ਕੀਤਾ ਸੀ ਕਿ ਆਪਣਾ ਕੋਈ ਵੀ ਫੈਸਲਾ ਬੱਚੇ ਦੇ ਉੱਪਰ ਨਾ ਥੋਪੋ। ਆਪਣਾ ਓਪੀਨੀਅਨ ਦਿਓ ਕਿ ਬੇਟਾ ਮੇਰੀ ਆਹ ਚੀਜ਼ ਐਵੇਂ ਆ, ਅਤੇ ਉਸ ਬੱਚੇ ਦੇ ਮਨ ਦੀ ਵੀ ਸਮਝਣ ਦੀ ਕੋਸ਼ਿਸ਼ ਕਰੋ ਕਿ ਤੁਹਾਡਾ ਬੱਚਾ ਕਿੱਥੇ ਸਟੈਂਡ ਕਰਦਾ, ਕਿ ਉਹ ਚੀਜ਼ ਨੂੰ ਸਮਝ ਸਕਦਾ ਕਿ ਨਹੀਂ। ਉਹ ਚੀਜ਼ਾਂ ਨੂੰ ਫੀਲ ਕਰੋ, ਫਿਰ ਦੋਨਾਂ ਨੂੰ ਮਿਕਸ ਕਰਕੇ ਇੱਕ ਸਹੀ ਡਿਸੀਜ਼ਨ ਲਓ ਕਿ ਮੇਰੇ ਬੱਚੇ ਨੂੰ ਵੀ ਇਹ ਚੀਜ਼ ਦੀ ਚੋਟ ਨਾ ਲੱਗੇ ਅਤੇ ਮੇਰਾ ਡਿਸੀਜ਼ਨ ਵੀ ਪੂਰਾ ਹੋਵੇ ਅਤੇ ਮੇਰਾ ਬੱਚਾ ਇੱਕ ਸਹੀ ਦਿਸ਼ਾ 'ਚ ਵੀ ਜਾਵੇ। ਫਿਰ ਉਹ ਬੱਚੇ, ਮੈਨੂੰ ਲੱਗਦਾ ਹੈ ਕਿ ਇੱਕ ਕਮਿਊਨੀਕੇਸ਼ਨ ਉਹਨਾਂ ਦੇ ਵਿੱਚ ਸਹੀ ਹੋ ਜਾਏਗਾ। ਅਗਰ ਕੋਈ ਰਹਿ ਗਈ ਆਫਟਰ ਮੈਰਿਜ ਦੀ ਗੱਲ, ਇਹ ਤਾਂ ਆਪਾਂ ਬਿਫੋਰ ਮੈਰਿਜ ਕਰਤਾ, ਹੈ ਨਾ? ਮੰਨ ਲਓ ਆਫਟਰ ਮੈਰਿਜ 'ਚ ਮੈਨੂੰ ਐਂ ਲੱਗਦਾ ਕਿ ਪੇਰੈਂਟਸ ਨੂੰ ਵੀ ਨਾ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਵਾ, ਕਿਉਂਕਿ ਉਹ ਉਹਦੇ ਲਈ ਦੋ ਰਿਸ਼ਤੇ ਬਹੁਤ ਜ਼ਰੂਰੀ ਹੋਏ ਨੇ। ਇੱਕ ਪਾਸੇ ਉਹਦੀ ਵਾਈਫ ਵੀ ਹੁੰਦੀ ਅਤੇ ਇੱਕ ਪਾਸੇ ਤੁਸੀਂ ਵੀ ਹੁੰਦੇ ਹੋ। ਅਗਰ ਤੁਸੀਂ ਸਾਰੇ ਇੱਕ ਦੂਜੇ ਨਾਲ ਕੰਬੀਨੇਸ਼ਨ ਕਰਕੇ ਚੱਲੋ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਘਰ ਦੇ ਵਿੱਚ ਕਦੀ ਵੀ ਲੜਾਈ ਹੋਊਗੀ। ਅਗਰ ਤੁਸੀਂ ਹਰ ਚੀਜ਼ ਦੇ ਵਿੱਚ ਉਹਨਾਂ ਦੇ ਵਿੱਚ ਇਨਵੋਲਵਮੈਂਟ ਕਰੋਗੇ, ਹਰ ਚੀਜ਼ ਦੇ ਵਿੱਚ ਉਹਨਾਂ ਨੂੰ ਕਹੋਗੇ ਐਵੇਂ ਨਹੀਂ ਕਰਨਾ, ਆਹ ਨਹੀਂ ਕਰਨਾ, ਤਾਂ ਦੇਖੋ ਜੀ ਉੱਥੇ ਲੜਾਈ ਹੋਣੀ ਜਾਇਜ਼ ਹੈ, ਠੀਕ ਹੈ ਨਾ? ਥੋੜ੍ਹਾ ਜਿਹਾ ਤੁਹਾਨੂੰ ਵੀ ਐਡਜਸਟਮੈਂਟ ਕਰਨੀ ਪੈਣੀ, ਥੋੜ੍ਹੇ ਜਿਹੇ ਉਹ ਵੀ ਕਰਨਗੇ। ਤੁਸੀਂ ਇੱਕ ਕਦਮ ਉਹਨਾਂ ਨੂੰ ਪਿਆਰ ਨਾਲ ਦੇ ਕੇ ਵੇਖੋ, ਮੈਨੂੰ ਲੱਗਦਾ ਕਿ ਉਹ ਪੇ ਜਿਹੜੇ ਬੱਚੇ ਨੇ ਨਾ, ਉਹ ਆਪਣੇ ਪੇਰੈਂਟਸ ਨੂੰ ਸੌ ਕਦਮ ਵਧੀਆ ਕਰਕੇ ਦੇਣਗੇ, ਠੀਕ ਹੈ ਨਾ? ਮੈਨੂੰ ਲੱਗਦਾ ਵਾ ਇਹ ਚੀਜ਼ ਸੌ ਪਰਸੈਂਟ ਕਿ ਤੁਸੀਂ ਇੱਕ ਕਦਮ ਆਪਣੇ ਬੱਚੇ ਲਈ ਵਧੀਆ ਕਰੋ, ਬੱਚਿਆਂ ਨੂੰ ਅਹਿਸਾਸ ਹੋਵੇ ਕਿ ਸਾਡੇ ਪੇਰੈਂਟਸ ਸਾਨੂੰ ਹੱਦ ਤੋਂ ਜ਼ਿਆਦਾ ਸਾਡੇ ਲਈ ਕਰਦੇ ਨੇ, ਤਾਂ ਮੈਨੂੰ ਲੱਗਦਾ ਕਿ ਬੱਚੇ ਜਿਹੜੇ ਬੱਚੇ ਨੇ ਉਹ ਸੌ ਪਰਸੈਂਟ ਤੋਂ ਵੀ ਜ਼ਿਆਦਾ ਤੁਹਾਨੂੰ ਦੇਣਗੇ। ਅਗਰ ਤੁਸੀਂ ਉਹਨਾਂ ਨੂੰ ਰੋਕ ਟੋਕ ਕਰੀ ਜਾਓਗੇ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਹਰ ਡਿਸੀਜ਼ਨ ਦੇ ਵਿੱਚ ਉਹਨਾਂ ਦੇ ਨਾਲ ਖੜੋਗੇ, ਇੱਥੇ ਨਹੀਂ ਜਾਣਾ, ਉਹ ਨਹੀਂ ਕਰਨਾ, ਤਾਂ ਮੈਂ ਤਾਂ ਤੁਸੀਂ ਫਿਰ ਆਪਣੀ ਇਸ ਹਾਲਤ ਦੇ ਜ਼ਿੰਮੇਵਾਰ ਆਪ ਹੋਵੋਗੇ। ਅਤੇ ਤੁਸੀਂ ਫਿਰ ਬੱਚਿਆਂ ਤੋਂ ਇਹ ਉਮੀਦ ਕਿਵੇਂ ਕਰ ਸਕਦੇ ਕਿ ਉਹ ਤੁਹਾਡੇ ਹਰ ਡਿਸੀਜ਼ਨ ਨੂੰ ਸਮਝ ਸਕਣ? ਪਿਆਰ ਨਾਲ ਹਰ ਚੀਜ਼ ਦਾ ਹੱਲ ਹੁੰਦਾ ਵਾ, ਪਰ ਇੱਡੀ ਰੋਹਬ ਪਾ ਕੇ ਜਾਂ ਕਿਸੇ ਚੀਜ਼ ਨੂੰ ਕਰਕੇ ਆਪਾਂ ਕਿਸੇ ਤੋਂ ਕੋਈ ਚੀਜ਼ ਮਨਵਾ ਨਹੀਂ ਸਕਦੇ, ਠੀਕ ਹੈ ਜੀ। ਸੋ ਅੱਜ ਦਾ ਆਪਾਂ ਟੋਪਿਕ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਦੱਸੋ ਕਿ ਤੁਹਾਨੂੰ ਇਹ ਵਿਚਾਰ ਕਿਵੇਂ ਦੇ ਲੱਗੇ। ਸੋ ਤੁਹਾਨੂੰ ਪਤਾ ਮੈਂ ਅਜੇ ਨਿਊ ਨਿਊ ਵੀਡੀਓ ਬਣਾਉਣੀ ਸਟਾਰਟ ਕੀਤੀਆਂ, ਕੋਈ ਕਮੀ ਪੇਸ਼ੀ ਰਹਿ ਜਾਂਦੀ ਤਾਂ ਮਾਫ ਕਰ ਦਿਆ ਕਰੋ, ਦੱਸ ਦਿਆ ਕਰੋ, ਕੋਈ ਨਹੀਂ, ਆਪਾਂ ਨੈਕਸਟ ਵੀਡੀਓ ਦੇ ਵਿੱਚ ਉਹਨੂੰ ਥੋੜ੍ਹਾ ਜਿਹਾ ਸੁਧਾਰ ਕਰਾਂਗੇ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਰ ਦਿਓ। ਧੰਨਵਾਦ।